ਜਸਵਿੰਦਰ ਭੱਲਾ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ, ਕਿਉਂਕਿ ਜਸਵਿੰਦਰ ਭੱਲਾ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਅੱਜ ਸੋਗ ਦੀ ਲਹਿਰ ਹੈ ਜਿਹੜੀ, ਉਹ ਵੇਖਣ ਨੂੰ ਮਿਲੀ, ਕਿਉਂਕਿ ਇਹੋ ਜਿਹੇ ਕਲਾਕਾਰ ਦੁਨੀਆ ਵਿੱਚ ਕਦੇ-ਕਦੇ ਆਉਂਦੇ ਨੇ, ਜਿਹੜੇ ਛੋਟੇ ਜਿਹੇ ਸਮੇਂ ਦੇ ਵਿੱਚ ਆਪਣਾ ਵੱਡਾ ਨਾਂ ਦੁਨੀਆ ਵਿੱਚ ਬਣਾ ਜਾਂਦੇ ਨੇ। ਕਿਉਂਕਿ ਜਸਵਿੰਦਰ ਭੱਲਾ ਪਿਛਲੇ ਲੰਬੇ ਸਮੇਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ ਔਰ ਅੱਜ ਦੇ ਸਮੇਂ ਦੀ ਗੱਲ ਕਰਾਂ ਅਗਰ ਮੈਂ, ਤਾਂ ਜਸਵਿੰਦਰ ਭੱਲਾ ਤੁਹਾਨੂੰ ਹਰੇਕ ਫਿਲਮ ਦੇ ਵਿੱਚ ਨਜ਼ਰ ਆਉਂਦੇ ਸਨ ਔਰ ਆਪਣੀ ਵੱਖਰੀ ਪਹਿਚਾਨ ਹੈ ਜਿਹੜੀ, ਫਿਲਮਾਂ ਦੇ ਵਿੱਚ ਉਹਨਾਂ ਦੀ ਵੱਖਰੀ ਪਹਿਚਾਨ ਹੁੰਦੀ ਸੀ, ਜਿਸ ਨੂੰ ਲੋਕ ਕਾਫੀ ਪਸੰਦ ਕਰਦੇ ਸਨ। ਜਸਵਿੰਦਰ ਭੱਲਾ ਦਾ ਇਸ ਦੁਨੀਆ ਤੇ ਜਾਣਾ ਪੰਜਾਬੀ ਇੰਡਸਟਰੀ ਦੇ ਵਿੱਚ ਸਭ ਤੋਂ ਵੱਡਾ ਘਾਟਾ ਹੈ, ਕਿਉਂਕਿ ਇਹੋ ਜਿਹੇ ਕਲਾਕਾਰ ਦੁਬਾਰਾ ਨਹੀਂ ਮਿਲਣੇ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਜਸਵਿੰਦਰ ਭੱਲਾ ਦੀ ਇੱਕ ਵੱਖਰੀ ਪਹਿਚਾਨ ਸੀ। ਸੋ ਸਾਰੇ ਕਲਾਕਾਰ ਉਹਨਾਂ ਨੂੰ ਪਿਆਰ ਕਰਦੇ ਸਨ। ਕੱਲ 23 ਤਰੀਕ ਨੂੰ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਣੀ ਹੈ ਜ਼ਿਲ੍ਹਾ ਮੋਹਾਲੀ ਦੇ ਵਿੱਚ। ਸੋ ਸਾਰੇ ਉਹਨਾਂ ਦੇ ਜਿਹੜੇ ਪ੍ਰੇਮੀ ਨੇ, ਸਰੋਤੇ ਨੇ, ਉਹ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਨੇ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਨੇ। ਅਸੀਂ ਅਣਦੇਖੀ ਚੈਨਲ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਾਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਜਸਵਿੰਦਰ ਭੱਲਾ ਇੱਕ ਇਹੋ ਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੂੰ ਹਰੇਕ ਵਿਅਕਤੀ ਪਿਆਰ ਕਰਦਾ ਸੀ ਔਰ ਉਹ ਵੀ ਇੰਡਸਟਰੀ ਦੇ ਸਾਰੇ ਕਲਾਕਾਰਾਂ ਨੂੰ ਅਤੇ ਆਪਣੀ ਆਡੀਅੰਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ ਕਿ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਸੋ ਸਾਰੇ ਸਰੋਤਿਆਂ ਦੇ ਵਿੱਚ ਉਹਨਾਂ ਦਾ ਮਨ ਭਰਿਆ ਹੋਇਆ ਹੈ, ਕਿਉਂਕਿ ਜਸਵਿੰਦਰ ਭੱਲਾ ਇੱਕ ਇਹੋ ਜਿਹੇ ਕਲਾਕਾਰ ਸਨ ਜਿਨ੍ਹਾਂ ਨੂੰ ਪੂਰਾ ਜਗਤ ਹੈ ਜਿਹੜਾ ਉਹ ਪਿਆਰ ਕਰਦਾ ਸੀ। ਸੋ ਕੱਲ੍ਹ ਨੂੰ ਉਹਨਾਂ ਦਾ ਅੰਤਿਮ ਵਿਦਾਈ ਉਹਨਾਂ ਨੂੰ ਦਿੱਤੀ ਜਾਣੀ ਹੈ। ਸਾਰੇ ਕਲਾਕਾਰ ਉੱਥੇ ਪਹੁੰਚ ਰਹੇ ਨੇ ਔਰ ਅਸੀਂ ਚੈਨਲ ਵੱਲੋਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਇਹੋ ਜਿਹੀਆਂ ਝਲਕੀਆਂ ਜਿਸ ਵਿੱਚ ਜਸਵਿੰਦਰ ਭੱਲਾ ਨੇ ਫਿਲਮਾਂ ਦੇ ਵਿੱਚ ਜਿਹੜਾ ਕੰਮ ਕੀਤਾ ਹੈ। ਲਓ, ਤੁਸੀਂ ਵੀ ਵੇਖੋ ਇਹ ਝਲਕੀਆਂ।
Daddy, I'm proud of you. ਜਿਵੇਂ ਤੁਸੀਂ ਕਪਿਲ ਸ਼ੋਅ ਦੇ ਵਿੱਚ ਪੰਜਾਬੀ ਵਾਲੇ ਚਿੱਬ ਕੱਢੇ ਆ ਨਾ, ਸਵਾਦ ਆ ਗਿਆ। ਜਦੋਂ ਬਾਹਰ ਲੋਕ ਕਹਿੰਦੇ ਨੇ ਨਾ ਕਿ ਇਨਸਾਨ ਹੋਵੇ ਤਾਂ ਭੱਲਾ ਸਾਹਿਬ ਵਰਗਾ ਹੋਵੇ, ਸਹੁੰ ਰੱਬ ਦੀ ਉਦੋਂ ਨਾ ਮਨ ਗਦਗਦ ਹੋ ਉੱਠਦਾ।
ਕੰਮ ਦੱਸ ਕੀ ਆ?
ਮੈਂ ਸੋਚਦਾ ਸੀ ਡੈਡ, ਮੈਂ ਗੱਡੀ ਚੇਂਜ ਕਰ ਲਾਂ।
ਬੇਟੇ, ਚ ਸੋਚਣ ਵਾਲੀ ਕਿਹੜੀ ਗੱਲ ਆ? ਕਰ ਲੈ ਚੇਂਜ, ਮੈਂ ਮਨਾ ਕਰਦਾ? ਤੂੰ ਮੇਰੇ ਵਾਲੀ ਲੈ ਲੈ, ਮੈਂ ਤੇਰੇ ਵਾਲੀ ਲੈ ਲੈਣਾ।
ਤੁਸੀਂ ਸਮਝੇ ਨਹੀਂ ਡੈਡ, ਮੈਂ ਗੱਲ ਕਰ ਰਿਹਾ ਸੀਗਾ ਕਿ ਮੈਂ ਗੱਡੀ ਨਵੀਂ ਲੈ ਲਾਂ।
ਅੱਛਾ, ਨਵੀਂ ਲੈ ਲਵਾਂ। ਤੇ ਜਿਹੜੀ ਇਸ ਵੇਲੇ ਤੇਰੇ ਕੋਲ ਆ, ਇਹਦੇ ਚ ਕੀ ਪ੍ਰੋਬਲਮ ਆ?
ਉਹ ਤਾਂ ਡੈਡ ਪੁਰਾਣੀ ਹੋ ਗਈ ਨਾ ਹੁਣ।
ਪੁਰਾਣੀ ਹੋ ਗਈ ਤੇ ਤੇਰੀ ਮਾਂ 35 ਸਾਲ ਪੁਰਾਣੀ ਆ, ਮੈਂ ਤਾਂ ਹਜੇ ਤੱਕ ਬਦਲੀ ਨਹੀਂ।
ਉਹ ਕਦੇ ਤਾਂ ਐਗਜ਼ਾਮਪਲ ਚੱਜ ਦੀ ਦੇ ਦਿਆ ਕਰੋ।
ਅੱਛਾ, ਤੇਰਾ ਮਤਲਬ ਤੇਰੀ ਮਾਂ ਚੱਜ ਦੀ ਨਹੀਂ?
ਜਦੋਂ ਗੱਲ ਕਰਨੀ ਆ ਪੁੱਠੀ ਗੱਲ ਕਰਨੀ, ਸਿੱਧਾ ਕਹਿ ਦੋ ਨਹੀਂ ਲੈ ਕੇ ਦੇਣੀ। ਬਸ ਠੀਕ ਆ, ਫਿਰ ਮੈਂ ਵੀ
ਕੀ ਮੈਂ ਵੀ?
ਪੁਰਾਣੀ ਨਾਲ ਹੀ ਸਾਰ ਲੂੰ।
That's like a good boy.
ਯਾਰ ਮੰਮੀ, ਇੰਨੇ ਸਾਲ ਤੁਸੀਂ ਇਸ ਬੰਦੇ ਨਾਲ ਕੱਢ ਕਿਵੇਂ ਲਏ?
ਬੇਟੇ, ਜੇ ਮੈਂ ਨਾ ਕੱਢਦੀ, ਇਹਨਾਂ ਨੇ ਕਿਸੇ ਹੋਰ ਨੂੰ ਕੱਢ ਕੇ ਲੈ ਜਾਣਾ ਸੀ।
ਸਾਰਾ ਟੱਬਰ ਹੀ ਕਮਲਿਆਂ ਦਾ।
ਜੇਬੀ, ਮੈਂ ਮਾਰਕੀਟ ਚੱਲੀ ਆ।
ਇੱਕ ਮਿੰਟ ਯਾਰ, ਜਦੋਂ ਵੀ ਤੂੰ ਕਿਤੇ ਜਾਨੀ ਆ ਨਾ, ਪਤਾ ਨਹੀਂ ਕਿਉਂ ਮੇਰਾ ਦਿਲ ਡਰਦਾ ਜਿਹਾ ਰਹਿੰਦਾ।
ਐਵੇਂ ਨਹੀਂ ਬੱਚਿਆਂ ਵਾਂਗੂ ਕਰੀਦਾ, ਮੈਂ ਜਲਦੀ ਆ ਜਾਊਂਗੀ।
ਇਸੇ ਕਰਕੇ ਤਾਂ ਡਰਦਾ ਰਹਿੰਦਾ। ਕੀ ਦੇਖਦੇ ਹੋ? ਮੁੰਡਾ ਟਰਬਨ ਵਾਲਾ? ਓਏ, ਸੁਖਜਿੰਦਰ ਸ਼ਿੰਦੇ ਦਾ Song ਆ ਗਿਆ, ਜਲਦੀ ਸੁਣੋ।
ਤੇਰੇ ਟਾਊਨ ਚ ਘੁੰਮਦਾ ਏ ਨੀ ਮੁੰਡਾ ਟਰਬਨ ਵਾਲਾ।
ਮੇਰਾ ਡੈਡੀ ਮੈਨੂੰ ਕੁੱਟਦਾ, ਉਹਦੀ FIR ਲਿਖਾਉਣੀ ਆ।
ਉਹ ਅੱਛਾ ਜੀ, ਹੈ ਕਿਹਦਾ ਹੋਇਆ?
ਜਨਾਬ, ਬਹੁਤ ਵਿਗੜਿਆ ਹੋਇਆ, ਆਪਣੇ ਪਿੰਡ ਵਾਲੇ ਮੱਖਣ ਦਾ ਜਵਾਕ ਆ।
ਤਾਂ ਸਾਲੇ ਨਾ ਇਹੋ ਜਿਹਾ ਤਿਲਕਣਾ ਰੱਖ ਲੈਂਦੇ, ਜਵਾਕਾਂ ਨੇ ਤਾਂ ਆਪੇ ਹੱਥੋਂ ਨਿਕਲ।
ਭੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਹੜੀ ਗੱਲੋਂ?
ਤੁਹਾਡੇ ਕਰਕੇ ਸਾਰੇ ਫਿਲਮੀ ਐਕਟਰ ਮੇਰੀ ਬੜੀ ਇੱਜ਼ਤ ਕਰਨ ਲੱਗ ਪਏ।
ਤੁਹਾਡੀ ਇੱਜ਼ਤ ਕਰਨ ਲੱਗੀ? ਕੀ ਹੋਇਆ?
ਮੈਂ ਲਿਫਟ ਚੋਂ ਬਾਹਰ ਜਾ ਰਿਹਾ ਸੀ, ਉਪਾਸਨਾ ਜੀ ਲਿਫਟ ਵਿੱਚ ਆ ਰਹੇ ਸੀ, ਉਹਨਾਂ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ।
ਕੀ ਗੱਲਾਂ ਕਰ ਰਹੇ ਹੋ? ਉਪਾਸਨਾ ਜੀ ਨੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ?
ਹਾਂਜੀ।
ਸੋਚ ਲਓ।
ਨਹੀਂ, ਸਤਿ ਸ੍ਰੀ ਅਕਾਲ ਤਾਂ ਮੈਂ ਹੀ ਬੁਲਾਈ ਸੀ, ਉਹਨਾਂ ਨੇ ਤਾਂ ਜਵਾਬ ਹੀ ਦਿੱਤਾ ਸੀ।
ਜਾ।
ਸਤਿ ਸ੍ਰੀ ਅਕਾਲ ਜੀ।
ਕਮਲਾ ਤਾਂ ਨਹੀਂ ਹੋ ਗਿਆ? ਇੱਕ ਦਿਨ ਚੱਲੀਆਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਪਾਸਨਾ ਜੀ, ਹੁਣੇ ਹਜੇ ਤੁਹਾਡਾ ਹੀ ਜ਼ਿਕਰ ਹੋ ਰਿਹਾ ਸੀ।
ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣੀ ਸੀ।
ਪੁੱਛੋ।
ਸੱਚ ਸੱਚ ਦੱਸੋ?
ਹਾਂ, ਕਿਉਂ ਨਹੀਂ?
ਦੇਖੋ, ਤੁਸੀਂ ਬਾਲੀਵੁੱਡ ਵਿੱਚ ਵੀ ਕੰਮ ਕਰਦੇ ਹੋ, ਪੋਲੀਵੁੱਡ ਵਿੱਚ ਵੀ ਕੰਮ ਕਰਦੇ ਹੋ, ਪਰ ਜਦੋਂ ਤੁਸੀਂ ਬਾਲੀਵੁੱਡ ਵਿੱਚ ਅਨੁਪਮ ਖੇਰ ਜੀ ਨਾਲ ਔਰ ਨਾਲ ਪਰੇਸ਼ ਰਾਵਲ ਜੀ ਨਾਲ, ਜੌਨੀ ਲੀਵਰ ਜੀ ਨਾਲ, ਹੋਰ ਬਹੁਤ ਸਾਰੇ ਸਿਤਾਰਿਆਂ ਨਾਲ ਰੋਮਾਂਟਿਕ ਸੀਨ ਕਰਦੇ ਹੋ, ਉਦੋਂ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ। ਤੇ ਜਦੋਂ ਪੰਜਾਬੀ ਫਿਲਮਾਂ 'ਚ ਮੇਰੇ ਨਾਲ ਕੋਈ ਸੀਨ ਕਰਦੇ ਹੋ ਰੋਮਾਂਟਿਕ, ਉਦੋਂ ਤੁਹਾਡੀਆਂ ਅੱਖਾਂ ਬਟਨ ਵਾਂਗੂ ਖੁੱਲੀਆਂ ਹੁੰਦੀਆਂ। ਉਹ ਕਿਉਂ?
ਭੱਲਾ ਜੀ, ਮਾਈਂਡ ਨਾ ਕਰਿਓ, ਪਹਿਲਾਂ ਪਹਿਲਾਂ ਤੁਹਾਡੇ ਨਾਲ ਰੋਮਾਂਟਿਕ ਸੀਨ ਕਰਦੇ ਵਕਤ ਵੀ ਮੈਂ ਅੱਖਾਂ ਬੰਦ ਕਰ ਲੈਂਦੀ ਸੀ, ਪਰ ਪਤਾ ਨਹੀਂ ਕਿਹੜਾ ਬਾਂਦਰ ਜਿਹਾ ਮੇਰੇ ਪਰਸ ਚੋਂ ਪੈਸੇ ਕੱਢ ਕੇ ਲੈ ਜਾਂਦਾ ਸੀ।
ਉਹ ਬਾਂਦਰ ਜਿਹਾ ਮੈਂ ਹੀ ਸੀ।
ਮੇਰੇ ਪੈਸੇ ਵਾਪਸ ਮੋੜੋ।
ਇੱਕ ਸ਼ਰਤ ਤੇ ਮੋੜੂੰਗਾ।
ਕਿਹੜੀ?
ਪਹਿਲਾਂ ਅੱਖਾਂ ਬੰਦ ਕਰੋ।
ਕਿਤੇ ਗੱਲਾਂ ਹੋਣ ਸਿਆਣੀਆਂ, ਕਿਤੇ ਉਮਰ ਅਜੇ ਨਿਆਣੀ ਆਂ, ਕਈ ਨਾਲ ਨਾਲ ਜਮਾਂ ਤੁਰਦੇ ਨੇ, ਕਿਸੇ ਦੇ ਦੂਰ ਹੋ ਜਾਂਦੇ ਹਾਣੀ। ਬੰਦੇ ਦੇ ਕੁਝ ਵਸ ਨਹੀਂ, ਬਸ ਇਹੀ ਸਮਝ ਅਜੇ ਆਣੀ ਆ। ਹੱਸਦੇ ਵਸਦੇ ਰਿਸ਼ਤਿਆਂ ਦੀ ਅੱਜ ਐਸੀ ਉਲਝੀ ਤਾਣੀ ਆ। ਇਸ ਰੁੱਸੀ ਖੁੱਸੀ ਜ਼ਿੰਦਗੀ ਨੂੰ ਕੋਈ ਦੱਸੇ ਕਿਵੇਂ ਹੰਢਾਣੀ ਆ, ਕੋਈ ਦੱਸੇ ਕਿਵੇਂ ਹੰਢਾਣੀ।
ਤੁਸੀਂ ਵੇਖੀਆਂ ਇਹ ਝਲਕੀਆਂ ਕਿ ਜਸਵਿੰਦਰ ਭੱਲਾ ਨੂੰ ਕਦੇ ਵੀ ਜਿਹੜੇ ਪੰਜਾਬੀ ਨੇ ਸਾਡੇ, ਉਹ ਕਦੇ ਵੀ ਉਹਨਾਂ ਨੂੰ ਭੁਲਾਣਗੇ ਨਹੀਂ। ਦਿਲਾਂ ਦੇ ਵਿੱਚ ਯਾਦ ਰਹਿਣਗੇ ਜਸਵਿੰਦਰ ਭੱਲਾ ਔਰ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ ਜਸਵਿੰਦਰ ਭੱਲਾ। ਸੋ ਅਸੀਂ ਆਪਣੇ ਚੈਨਲ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।